ਤਸਵੀਰਾਂ ਸੰਗਰੂਰ ਨਾਲ ਲੱਗਦੇ khanouri border ਦੀਆਂ ਨੇ, ਜਿੱਥੇ ਕਿਸਾਨਾਂ ਨੂੰ ਰੋਕਣ ਦੇ ਲਈ ਬੈਰੀਗੇਟਿੰਗ ਕਰਕੇ ਰਸਤਾ ਸੀਲ ਕਰ ਦਿੱਤਾ ਗਿਆ ਹੈ। ਇੰਨਾ ਹੀ ਨਹੀਂ, ਕਿਸਾਨ ਇੱਥੋਂ ਅੱਗੇ ਨਾ ਵੱਧ ਸਕਣ ਇਸ ਦੇ ਲਈ ਰਸਤੇ ਦੇ ਵਿੱਚ ਟੋਏ ਪੁੱਟੇ ਗਏ ਨੇ। ਸੀਮਟ ਸਰੀਏ ਦੇ ਭਾਰੀ ਪੱਥਰਾਂ ਤੇ ਲੋਹੇ ਦੀ ਬੈਰੀਗੇਟਿੰਗ, ਭਾਰੀ ਪੁਲਿਸ ਫੋਰਸ ਤੇ ਕੰਟੇਨਰ, ਕਿਸਾਨਾਂ ਨੂੰ ਰੋਕਣ ਦੇ ਲਈ 3 ਲੇਅਰ ਸਿਕਿਉਰਿਟੀ ਪਲਾਨ ਅਪਣਾਇਆ ਜਾ ਰਿਹਾ ਹੈ। ਉੱਥੇ ਹਰਿਆਣਾ ਪ੍ਰਸ਼ਾਸਨ ਦੇ ਇਹਨਾਂ ਇੰਤਜ਼ਾਮਾਂ ਨੂੰ ਵੇਖ ਕੇ ਕਿਸਾਨਾਂ ਵਿੱਚ ਰੋਸ ਪਾਇਆ ਜਾ ਰਿਹਾ ਹੈ, ਜਿਨ੍ਹਾਂ ਦਾ ਕਹਿਣਾ ਹੈ ਕਿ ਸਰਕਾਰ ਦੇ ਇਹਨਾਂ ਇੰਤਜ਼ਾਮਾਂ ਤੋਂ ਇੰਜ ਜਾਪਦਾ ਹੈ ਜਿਵੇਂ ਕਿਸੇ ਦੁਸ਼ਮਣ ਨਾਲ ਜੰਗ ਹੋਵੇ।
ਅਸੀਂ ਤਾਂ ਇਹ ਦੇਖ ਰਹੇ ਹਾਂ ਵੀ ਜਿਸ ਤਰ੍ਹਾਂ ਇਹ ਮਹਿਸੂਸ ਹੁੰਦਾ ਵੀ ਪੰਜਾਬ ਜਿਹੜਾ ਹਿੰਦੁਸਤਾਨ ਦਾ ਹਿੱਸਾ ਨਹੀਂ, ਪੰਜਾਬੀਆਂ ਨੂੰ ਆਪਾਂ ਹਿੰਦੁਸਤਾਨ ਦੇ ਵਿੱਚ ਜਾਣ ਆਉਣ ਤੋਂ ਰੋਕਿਆ ਜਾ ਰਿਹਾ ਬਿਨਾਂ ਮਤਲਬ ਤੋਂ। ਦੇਖੋ, ਕਿਸਾਨਾਂ ਦਾ ਜੇ ਅੰਦੋਲਨ ਹੈ, ਉਹ ਆਪਣੀ ਮੰਗਾਂ ਵਾਸਤੇ, ਜਾਇਜ਼ ਮੰਗਾਂ ਵਾਸਤੇ ਰੌਲਾ ਪਾਉਂਦੇ ਨੇ। ਉਹਨਾਂ ਨੂੰ ਮੰਨਣ ਦੀ ਬਜਾਏ ਆਮ ਪਬਲਿਕ ਨੂੰ ਪਰੇਸ਼ਾਨ ਕਰਨ ਵਾਸਤੇ ਬਿਲਕੁਲ ਬਾਰਡਰ ਸੀਲ ਕਰ ਦਿੱਤਾ ਗਿਆ। ਹੁਣ ਜਿਹੜੇ ਲੋਕ ਰਿਸ਼ਤੇਦਾਰੀਆਂ ਵਿੱਚ ਇੱਧਰ ਉੱਧਰ ਗਏ ਆਏ ਹੋਏ ਨੇ, ਕਿੰਨੀ ਪਰੇਸ਼ਾਨੀ। ਅਸੀਂ 3 ਕਿਲੋਮੀਟਰ ਤੋਂ ਬੀਬੀਆਂ ਪੈਦਲ ਤੁਰ ਕੇ ਆ ਰਹੀਆਂ ਨੇ, ਅੱਗੋਂ ਆਣ ਕੇ ਬਾਰਡਰ ਸੀਲ ਕੀਤਾ, ਲੰਘਣ ਨੂੰ ਥਾਂ ਨਹੀਂ ਛੱਡਿਆ ਹੈ ਕੋਈ। ਦੱਸੋ ਵੀ ਇਹ ਪਾਕਿਸਤਾਨ ਤੇ ਹਿੰਦੁਸਤਾਨ ਦਾ ਬਾਰਡਰ ਜਾਂ ਚੀਨ ਦਾ ਜਾਂ ਹਿੰਦੁਸਤਾਨ ਦਾ ਬਾਰਡਰ ਕਿ ਨਹੀਂ? ਹੁਣ ਤਾਂ ਪੱਕੇ ਤੌਰ ਤੇ ਇਸ ਤਰ੍ਹਾਂ ਸੀਲ ਕੀਤਾ ਜਾ ਰਿਹਾ ਵੀ ਜੇ ਪੰਜਾਬ ਦਾ ਹਿੰਦੁਸਤਾਨ ਦੇ ਨਾਲ ਕੋਈ ਸੰਬੰਧ ਨਹੀਂ। ਸਰਕਾਰ ਨੂੰ ਚਾਹੀਦਾ ਤਾਂ ਸਿੱਧਾ ਡਿਕਲੇਅਰ ਕਰ ਦੇਣ ਪੰਜਾਬ ਸਾਡੇ ਨਾਲ ਪੰਜਾਬ ਦਾ ਕੋਈ ਸੰਬੰਧ ਨਹੀਂ, ਇਸ ਕਰਕੇ ਨਾ ਪੰਜਾਬ ਸਾਡੇ ਵਿੱਚ ਆ ਤੇ ਨਾ ਅਸੀਂ ਪੰਜਾਬ 'ਚ ਜਾਈਏ। ਤੇ ਸਿਆਪਾ ਮੁੱਕੇ ਰੋਜ਼ ਰੋਜ਼ ਦਾ। ਕਿਉਂ ਇਹ ਪੰਜਾਬੀਆਂ ਨੂੰ ਮਤਲਬ ਜਾਣ ਬੁੱਝ ਕੇ ਪਰੇਸ਼ਾਨ ਕੀਤਾ ਜਾ ਰਿਹਾ? ਪੰਜਾਬੀਆਂ ਨੇ ਅਹਿਸਾਸ ਕੀਤਾ ਜਾ ਰਿਹਾ ਕਿ ਤੁਸੀਂ ਗੁਲਾਮ ਦੇਸ਼ ਦੇ ਵਿੱਚ ਰਹਿ ਰਹੇ ਹੋ, ਤੁਸੀਂ ਭਾਰਤ ਆਜ਼ਾਦ ਵਿੱਚ ਨਹੀਂ ਰਹੇ, ਤੁਸੀਂ ਰਹਿ ਰਹੇ ਕੋਈ। ਇਹ ਕੋਈ ਤਰੀਕਾ ਥੋੜ੍ਹਾ ਕੋਈ।